ਆ ਜਾ, ਆ ਜਾ, ਵਧੀਆ ਲੱਗ ਰਿਹਾ ਆਪਾਂ ਸਾਰੇ। ਇੱਧਰ ਨੂੰ ਆ ਜਾਓ, ਇੱਧਰ ਨੂੰ ਆਓ। ਸੋ ਸਾਡੇ ਘਰੇ ਜੀ ਅੱਜ ਮਹਿਮਾਨ ਆਏ ਹੋਏ ਨੇ। ਦੇਖੋ ਜੀ, ਇੱਕ ਆਹ ਮਹਿਮਾਨ ਤੇ ਪਿੱਛੇ ਜੀ ਮਹਿਮਾਨ। ਇਹਨਾਂ ਨੂੰ ਪਿਛਲੀ ਵਾਰ ਮੈਂ ਸਿੱਧੇ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਸੀ ਕਿ ਅੱਗੇ ਤੋਂ ਜਦੋਂ ਇੱਥੇ ਆਉਣਾ ਆ, ਆਪਣੀ
ਮਹਿਮਾਨ ਨੰਬਰ।
ਓਏ ਚੱਲ,
ਬ੍ਰਸ਼ ਬ੍ਰਸ਼ ਬਰੁਸ਼ ਤੇ ਸਭ ਆਪਣੇ ਪਜਾਮੇ ਪਜਾਮੇ ਨਾਲ ਲੈ ਕੇ ਆਉਣੇ ਆ, ਅਸੈਸਰੀਜ਼ ਤੇ ਚੱਪਲਾਂ ਚੁੱਪਲਾਂ।
ਅਸੈਸਰੀਜ਼ ਅਸੈਸਰੀਜ਼ ਆਪਣੀ
ਹੁਣ ਇਹ ਮੇਰੇ ਤੋਂ ਚੱਪਲਾਂ ਵੀ ਮੰਗਣਗੇ, ਥੋੜੇ ਟਾਈਮ ਤੱਕ ਚੱਪਲਾਂ ਮੰਗਣਗੇ, ਫਿਰ ਕ- ਸਵੇਰੇ ਕਹਿਣਗੇ ਬ੍ਰਸ਼ ਲਿਆ ਕੇ ਦਿਓ ਸਾਨੂੰ।
ਚੱਪਲ ਵੀ ਮੰਗਾਂਗੇ ਨਾਲ।
ਤੇ ਫੇਰ
ਤੰਗ ਤੰਗ ਪੂਰਾ ਕਰਨਾ।
ਤੇ ਉਸ ਤੋਂ ਤੰਗ ਪੂਰਾ ਕਰਨਾ ਆ।
ਨਾਨਕਿਆਂ ਨੂੰ ਕਿ ਨੀ ਤੰਗ ਕਰਦਾ, ਬਦਲੇ ਲੈਣੇ ਤੇਰੇ ਕੋਲ।
ਤੇ ਮੈਂ ਆਪਣਾ ਸਮਾਨ ਨਾਨਕੇ ਉਹਨਾਂ ਦਾ ਆਪ ਲੈ ਕੇ ਆਉਣਾ ਨਾਲ ਮੈਂ।
ਕਿਉਂ ਨਹੀਂ? ਚੱਲ ਝੂਠਾ।
ਇਹ ਚੱਪਲਾਂ ਤੱਕ ਛੱਡ ਕੇ ਕੀ ਕਰਦਾ, ਨਾਲ ਸੌਂਫ ਸੂਫ ਵੀ ਨਾਲ ਲੈ ਕੇ ਆਉਂਦਾ ਰੋਟੀ ਰੋਟੀ ਖਾਂਦਾ।
ਹਾਂ, ਸਾਰਾ ਕੁਝ ਲੈ ਕੇ ਆਉਣਾ ਕਿ ਤੰਗ ਨਾ ਹੋਵੇ ਕੋਈ। ਇਹ ਹੁਣ ਕਰਨਗੇ ਤੰਗ ਮੈਨੂੰ। ਇਹ ਉਹ
ਇਹਨੂੰ ਸਵੇਰੇ ਉਠਾ ਕੇ ਭੇਜਾਂਗੇ ਇੱਕ ਕੰਮ।
ਚਲੋ ਪਹਿਲਾਂ ਚੱਪ ਰਾਤ ਦੇ ਅੱਠ ਵਜੇ ਨੌ ਵਜ ਚੁੱਕੇ ਆ ਤੇ ਚੱਪਲਾਂ ਦਵਾ ਕੇ ਲੈ ਕੇ ਗਏ ਤੁਹਾਨੂੰ।
ਚੱਪਲਾਂ ਦੇ ਨਾਲ ਮੈਨੂੰ ਜੋਗਰ ਚਾਹੀਦੇ ਆ, ਬਾਕਸਰਸ।
ਠੀਕ ਆ ਜੀ, ਚਲੋ।
ਠੀਕ ਹੈ ਜੀ।
ਆਹ ਕੇਲੇ ਲੈ ਕੇ ਆਇਆ ਨਾਲ ਤੇ ਆਹ ਸੇਬ ਆ ਗਏ ਜੀ, ਸੇਬ। ਮੈਂ ਸਵੇਰੇ ਰੋਜ਼ ਇੱਕ ਸੇਬ ਖਾਂਦਾ ਤੇ ਮੇਰੇ ਖਤਮ ਹੋ ਰੱਖੇ ਸੀ ਸੇਬ ਸਾਰੇ। ਹੁਣ ਸੇਬ ਆ ਗਿਆ ਜੀ, ਹੁਣ ਮੈਂ ਨਿਆਰੇ ਨਾਲ ਖਾਵਾਂ।
ਇਹ thank you ਕਹ, thank you ਕਹ ਸਾਨੂੰ, thank you, thank you.
Thank you ਜੀ, Thank you. ਸੇਬ ਮੇਰੇ ਸੱਚੀ ਖਤਮ ਹੋ ਰੱਖੇ ਸੀ। ਪਪੀਤਾ ਰਹਿ ਗਿਆ ਬਸ, ਪਪੀਤਾ ਵੀ ਖਤਮ ਹੋ ਰੱਖਿਆ ਆ।
ਨਹੀਂ ਲੈ ਕੇ ਆਏ ਅਸੀਂ।
ਤੇਰਾ ਇੰਤਜ਼ਾਮ ਕਰਤਾ ਸੀ।
ਪਪੀਤਾ ਦਵਾ ਦਿਓ ਜੀ ਮੈਨੂੰ, ਪਪੀਤਾ ਜ਼ਰੂਰ ਦਵਾ ਦਿਓ, ਕਿਉਂਕਿ ਕੇਲੇ ਤੇ ਤੁਸੀਂ ਸੇਬ ਲਏ, ਪਪੀਤਾ ਰਹਿ ਗਿਆ ਆ।
ਉਦਾਂ ਉਦਾਂ ਜਾਣ ਨਹੀਂ ਦੇਣਾ ਤੂੰ ਸਾਨੂੰ ਪਤਾ।
ਉਹ ਜ਼ਰੂਰ ਦਵਾ ਕੇ ਜਾਇਓ ਮੈਨੂੰ।
ਦੁਕਾਨ ਆ ਪਾਰਟੀ ਬਣੀ ਹੈ ਜੀ, Samsung S ਚੌਵੀ Ultra ਤੇ ਬਹੁਤ ਵਧੀਆ ਪਾਰਟੀ ਬਣੀ।
ਇਹਨਾਂ ਨੇ ਲੈ ਕੇ ਦਿੱਤਾ। ਚਲੋ, ਮੰਮੀ ਨੇ ਨਵਾਂ ਫੋਨ ਲਿਆ ਜੀ। ਸੋ ਆਪਣੇ ਘਰ ਆ ਰੱਖਿਆ ਜੀ ਗੈਸਟ ਸਾਰੇ। ਮਿੰਨੀ ਆ ਨਾਲ, ਮਿੰਨੀ ਨੇ ਲੈਂਸ ਪਾਏ ਹੋਏ ਨੇ ਤੇ ਨਾਲ ਜੀ
ਨਾਲ ਕੌਣ ਆ?
ਕੁੱਤਾ ਹੀ ਆ।
ਨਾਲ ਰੋਹਿਤ ਜੀ ਹੈਗੇ ਆ ਸਾਡੇ, ਰੋਹਿਤ ਵੀਰਾ ਹੈਗਾ ਆ ਸਾਡੇ ਨਾਲ।
ਰੋਹਿਤ ਵੀਰਾ।
ਥੋੜੇ ਬਸ ਚਾਰ ਮਹੀਨੇ ਰਹਿ ਗਏ ਆ ਵੀਰੇ ਤੋਂ, ਰੋਹਿਤ ਰੋਹਿਤ ਹੋ ਜਾਣੇ ਸਾਰੇ ਕਿਤੇ ਥੱਲੇ ਨੂੰ, ਉਹ ਡੀਗ੍ਰੇਡ ਹੋ ਜਾਣਾ ਕੰਮ।
ਥੱਲੇ ਨੂੰ ਜਾ।
ਉਹ ਕਿਉਂ ਹੋ ਜਾਣਾ ਗੂਗਲ ਕਰ ਲਿਓ, ਬਾਕੀ ਗੂਗਲ ਕਰ ਲਿਓ,
ਜਲਦੀ ਰਾਜ਼ ਬਹੁਤ ਜਲਦੀ ਦੱਸਾਂਗੇ, ਪਹਿਲਾਂ ਫੋਲੋ ਕਰ ਲਓ,
ਫੋਲੋ ਤਾਂ ਕਰ ਹੀ ਲਿਓ ਜੀ ਸਾਰੇ,
ਫੇਰ ਦੱਸਾਂਗੇ ਰਾਜ਼।
ਫੇਰ ਦੱਸਾਂਗੇ ਰਾਜ। ਇਹ ਰੋਹਿਤ ਜੀ ਨੇ, ਜਿਹੜੇ ਨਹੀਂ ਜਾਣਦੇ, ਬਲੌਗ ਸਾਲ ਬਾਅਦ ਸਟਾਰਟ ਕੀਤਾ ਮੈਂ। ਸਾਡਾ ਸ਼ਹਿਰ ਚੈੱਕ ਕਰੋ ਜੀ, ਦੇਖੋ ਰਾਤ ਨੂੰ ਦਸ ਵਜੇ ਦਾ ਮਾਹੌਲ।
ਹੈਲੋ।
ਆਹ ਚੈੱਕ ਕਰੋ ਜੀ, ਰਾਤ ਨੂੰ ਇੱਥੇ ਨਵਾਂ ਤੁਰਕਿਸ਼ ਪਤਾ ਨਹੀਂ ਕੀ ਕੀ ਖੁੱਲਿਆ ਹੋਇਆ ਆ।
ਅੱਛਾ ਅੱਛਾ, ਦੋ ਕਿ ਤਿੰਨ? ਠੀਕ ਹੈ।
ਸੋਹਣਾ ਲੱਗਦਾ। ਇੱਕੋ ਇੱਕ ਮੋਲ ਆ ਵੀ ਸਾਡੇ ਇੱਥੇ। ਇਹਦੇ ਵਿੱਚ ਪਹਿਲਾਂ ਫਿਲਮਾਂ ਚੱਲਦੀਆਂ ਹੁੰਦੀਆਂ ਸੀ ਤੇ ਹੁਣ ਅੱਜ ਕੱਲ ਫਿਲਮਾਂ ਵੀ ਬੰਦ ਹੋ ਗਈਆਂ ਨੇ, ਪਤਾ ਨਹੀਂ ਕਿਉਂ। ਮੰਜੇ ਬਿਸਤਰੇ ਇਕੱਠੇ ਕਰਨੇ ਪੈਂਦੇ ਨੇ ਜਦੋਂ ਕੋਈ ਆਇਆ ਗਿਆ ਹੋਵੇ, ਇਦਾਂ ਮੰਜੇ ਬਿਸਤਰੇ ਬਾਹਰੋਂ ਲਿਆ ਕੇ ਅੰਦਰ ਲਾਉਣੇ ਪੈਂਦੇ। ਬਾਹਰ ਸਿਸਟਮ ਲੰਡਾ ਕਰਤਾ ਸਾਰਾ। ਆਹ ਦੇਖ ਲਓ ਜੀ, ਬੈੱਡ ਦਾ ਕੀ ਹਾਲ ਕਰਤਾ। ਆਹ ਸੁੱਟ ਤੇ ਇੱਧਰ ਸਾਰਾ ਸਰਾਣੇ, ਇੰਨਾ ਸੋਹਣਾ ਸਿਸਟਮ ਸਭ ਇੱਥੇ।
ਆਹ ਥੱਲੋਂ ਇੱਕ ਗੱਦਾ ਚੱਕ ਕੇ ਨਾ ਥੱਲੇ ਵਾਲਾ ਉਹਦੇ ਉੱਤੇ ਲਾ ਦਈਏ।
ਅੱਛਾ ਜੀ, ਕਰੋ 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 ਕੰਮ, ਅੱਜ ਮਹਿਮਾਨਾਂ ਤੋਂ ਕੰਮ ਕਰਾਉਣਾ ਹੈ। ਸੋ ਮੈਂ ਪਿਆ ਹੋਇਆ ਜੀ ਆਰਾਮ ਨਾਲ ਬੈੱਡ ਦੇ ਉੱਤੇ ਤੇ ਸਾਰਾ ਸਿਸਟਮ ਚੱਲ ਰਿਹਾ, ਮਹਿਮਾਨ ਕਰ ਰਹੇ ਨੇ ਸਾਡੀ ਮਹਿਮਾਨ ਨਿਵਾਜੀ। ਰਾਤ ਨੂੰ ਹੁਣ ਅਸੀਂ ਪੱਖੇ ਪੁੱਖੇ ਨਹੀਂ ਚਲਾਉਣੇ, ਤੇ ਪੱਖੇ ਚਲਾ ਦੇ ਤਾਂ ਚਾਦਰਾਂ ਮੰਗਣਗੇ ਹੁਣ ਸਾਰੇ।
ਯਾ ਇੱਕ ਨੰਬਰ, ਇੱਕ ਨੰਬਰ ਦੇ, ਇੱਕ ਨੰਬਰ ਦੇ।
ਹੈ ਮੰਮੀ, ਕੋਈ ਪੱਖਾ ਪੁੱਖਾ ਨਹੀਂ ਚੱਲਣਾ, ਚਾਦਰਾਂ ਨਹੀਂ ਹੈਗੀ ਸਾਡੇ ਕੋਲ ਵਾਧੂ। ਸੋ ਗਾਇਜ਼, ਸਵੇਰ ਹੋ ਚੁੱਕੀ ਆ ਤੇ ਸਾਰੇ ਨਹਾ ਚੁੱਕੇ ਆ। ਅਸੀਂ ਜਾਣ ਲੱਗੇ ਜੀ ਕੁਰੂਕਸ਼ੇਤਰ। ਮੈਂ ਇਕੱਲਾ ਰਹਿ ਗਿਆ ਨਹਾਉਣ ਵਾਲਾ। ਲੋ ਸਾਡੇ ਨਵੇਂ ਕਰੈਕਟਰ ਨੂੰ।
ਸਨੇਹਪ੍ਰੀਤ ਕੌਰ।
ਸਾਡਾ GoPro ਲੱਗਿਆ ਹੋਇਆ ਚਾਰਜਿੰਗ ਤੇ, ਸਵੇਰੇ ਸਵੇਰੇ ਚੱਲ ਰਿਹਾ ਜੀ ਸਿਸਟਮ। ਆ ਮੇਰੀ ਸ਼ਰਟ ਪ੍ਰੈਸ ਹੋਣੀ ਆ। ਆ ਚਾਹ ਮੈਂ ਬਣਾਈ ਆ। ਕਿੰਨੇ ਘੈਂਟ ਲੱਗ ਰਿਹਾ ਤਿਆਰ ਹੋਣ ਤੋਂ ਬਾਅਦ। ਖਾ ਖਾ ਤੂੰ ਗੋਲੀ ਖਾ ਤੂੰ। ਓ ਵਾਹ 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 ਵਾਹ, ਡਾਕਟਰ ਨੇ ਗੋਲੀ ਖਾ ਲਈ। ਸੋ ਅਸੀਂ ਹੁਣ ਜਾਣ ਲੱਗੇ ਹਾਂ ਜੀ ਕੁਰੂਕਸ਼ੇਤਰ।
ਮੜਾ ਜਿਹਾ ਪਾ ਲਵਾਂ ਮੈਂ।
ਲੋ ਜੀ, ਡੈਡੀ ਨੇ ਪਰਸ ਚੱਕ ਲਿਆ ਨਾਲ
ਕਰ ਲਾ ਥੱਲੇ ਦਾ ਰੋੜੂਗਾ ਨਿਕਲੂਗਾ।
ਮੰਮੀ ਦਾ। ਸੋ ਅਸੀਂ ਨਿਕਲ ਚੁੱਕੇ ਆ ਜੀ ਕੁਰੂਕਸ਼ੇਤਰ ਵੱਲ ਨੂੰ। ਉੱਥੇ ਜਾ ਕੇ ਤੁਹਾਨੂੰ ਹੋਰ ਨਵੇਂ ਨਵੇਂ ਕਰੈਕਟਰਾਂ ਨਾਲ ਮਿਲਾਉਂਦੇ ਆ, ਕਿੱਟੂਆਂ ਸਿੱਟੂਆਂ ਮੇਨ, ਜਿਨ੍ਹਾਂ ਦਾ ਹੈਪੀ birthday ਟੂ you ਆ। ਤੇ ਬਾਕੀ ਦੀ ਗੱਲ ਦੱਸੂਗੀ ਤੁਹਾਨੂੰ ਸੁਨੇਹਾ।
ਆਪਾਂ ਚੱਲੇ ਕੁਰੂਕਸ਼ੇਤਰ ਤੇ birthday ਆ Sirat Kirat ਦਾ।
ਤੇ ਤੂੰ ਕੀ ਇਹ ਵੀ ਦੱਸ ਦੇ, ਡਾਕਟਰ ਨੀਆਂ ਦੱਸ ਦੇ ਸਾਰਿਆਂ ਨੂੰ।
ਤੁਸੀਂ ਮੈਂ ਕੀ ਆ? ਮੈਂ ਡਾਕਟਰ ਨਹੀਂ, ਮੈਂ ਨਰਸ।
ਮੈਕਡੀ ਚ ਲੈ ਕੇ ਜਾਣਾ ਹੈ ਹੁਣ, ਮੈਕਡੀ ਆ ਜਾਵੇ ਕੋਈ ਰਸਤੇ 'ਚ। ਸੋ ਸੁਨੇਹਾ ਦੀ ਖੁਸ਼ੀ ਦੇ ਲਈ ਸਾਨੂੰ ਰੁਕਣਾ ਪਿਆ। ਅਰੇ ਅਰੇ ਅਰੇ, ਪਹੁੰਚ ਗਏ ਜੀ ਹਰਿਆਣੇ। ਉਹ ਦੇਖੋ ਕਿੰਨੇ ਸੋਹਣੇ ਸੋਹਣੇ ਜਵਾਕ। ਸਾਈਡ ਹੋਏ ਬਟ ਸਾਈਡ ਤੋਂ ਥੋੜੀ ਸਾਈਡ ਪਲੀਜ਼। ਸੋਹਣੇ ਸੋਹਣੇ ਜਵਾਕ ਦੇਖਣ ਦੋ ਮੈਨੂੰ। ਕੀ ਹਾਲ? ਵਧੀਆ ਜੀ ਵਧੀਆ। ਉਹ ਕਾਕੂ ਆ ਗਿਆ। ਆਉਣਾ ਮੈਂ ਆਉਣਾ, ਬਸ ਇੱਕ ਮਿੰਟ ਰੁਕ ਜਾ, ਇੱਕ ਮਿੰਟ। ਐ ਨਾ ਕਰ ਮੈਨੂੰ ਦੇਖ ਕੇ, ਐ ਨਾ ਕਰ। ਆਉਣਾ ਜੀ ਆਉਣਾ, ਗੱਡੀ ਲਾ ਲਈ। ਆ ਸਾਡਾ ਆ ਗਿਆ ਸਿੱਧੂ ਮੂਸੇ ਵਾਲਾ। ਮੈਂ ਗੱਡੀ ਲਾ ਕੇ ਆਉਣਾ, ਫਿਰ ਜੱਫੀਆਂ ਪਾਉਂਦੇ ਆਪਾਂ ਹੁਣੇ। ਹਾਏ ਮੇਰਾ ਲੱਲੂ। ਉਹ ਕਾਕੂ ਆ ਗੇਟ ਲਾਈ, ਗੇਟ ਲਾਈ, ਮੈਂ ਲਾ ਦਵਾਂ। ਉਹ ਦੇਖੋ ਜੀ ਜਵਾਕ ਚੈੱਕ ਕਰੋ ਸਾਹਮਣੇ, ਉਹ ਦੇਖੋ। आप ना ऐसे करो, दोबारा जाओ वहां पे, भाग के वापस आओ मेरे पास, ठीक है? फिर मैं आपकी वीडियो बनाऊंगा। जाओ वहां पे वापस। ओए चल आजा आजा आजा।
birthday ਹੈ ਮੇਰਾ birthday.
ਇਹਨਾਂ ਦੋਨਾਂ ਦਾ ਜੀ ਹੈਪੀ birthday ਟੂ you ਆ। ਚੱਲਦੇ ਪਾਠ ਚ ਉੱਠ ਕੇ ਆ ਗਏ।
ਮੈਨੂੰ ਛਿੱਕਾਂ ਆ ਰਹੀਆਂ ਸੀ ਅੰਦਰ ਬਹੁਤ। ਮੈਂ ਕਿਹਾ ਨਾਲ ਦੇ ਨੂੰ ਵੀ ਲੱਗ ਜਾਣਗੀਆਂ, ਕੀ ਫਾਇਦਾ, ਬਾਹਰ ਆ ਜਾਓ। ਮੇਰੇ ਏਅਰਿੰਗ ਦਿਖ ਰਹੇ ਨੇ?
ਲਿਆਓ ਜੀ ਦਿਖਾ ਦਿੰਨੇ ਆ। ਬਹੁਤ ਸੋਹਣੇ ਆ, ਬਹੁਤ ਸੋਹਣੇ ਆ। ਬਾਕੀ ਜਨਤਾ ਦੱਸ ਦੋਗੇ ਆਪੇ ਕਮੈਂਟਾਂ 'ਚ। ਬਾਹਰ ਚੱਲ ਰਹੀ ਪਾਠ ਤੇ ਅੰਦਰ ਚੈੱਕ ਕਰੋ।
ਜਿਹਦਾ ਨਾਮ ਮਿੱਠੂ ਆ, ਉਹਨੂੰ
ਇਹ ਇਹ ਕੁਝ ਕਰਨਾ ਯਾਰ ਨਹੀਂ।
ਮੇਰਾ birthday.
ਸਾਈਡ ਤੋਂ ਜਗ੍ਹਾ ਦੇ ਦੋ, ਜਗ੍ਹਾ ਜਗ੍ਹਾ ਜਗ੍ਹਾ।
ਅੰਕੂ ਨੂੰ ਇੱਕ ਆਂਟੀ ਨੇ ਨਾ ਦਸ ਰੁਪਏ ਫੜਾਏ, ਕਹਿੰਦੇ ਫੜਾ ਦੇ ਅੰਦਰ ਪਾਲਕੀ ਸਾਹਿਬ। ਅੰਕੂ ਕਰਦਾ ਗੱਡੀ ਲੈ ਕੇ ਆਓ।
ਉਹ ਗੱਡੀ ਭਜਾ ਲਈ ਉਹਨੇ।
ਸੀਰਤ ਹੋਇਆ ਕਿੰਨਾ ਵੀਡੀਓ।
ਜਵਾਕ ਜੋਗ ਜਿਹੜੇ ਸੁੱਤੇ ਅੱਜ ਜਗਾ ਦਿਓ ਹੁਣ, ਹੁਣ ਖੁੱਲ ਕੇ ਬੋਲੋ ਜਿਹਨੇ ਬੋਲਣਾ ਚੰਗੀ ਤਰ੍ਹਾਂ।
ਸਾਈਕਲ 'ਚ ਪਿਆ ਪੈਰ ਦੇ ਲੈ ਮੁੰਡੇ ਨੇ ਆ।
ਇਹਨੇ ਦਿਖਾਇਓ ਤਾਂ, ਚੈੱਕ ਕਰਾਇਓ।
ਹੋਰ ਕੀ।
ਹਲਦੀ ਲਾਈ
ਆ ਨਹੀਂ ਆ ਪੈਰ ਤੇ, ਆ ਥੱਲੇ ਦੇ ਕੇ ਬੈਠੋ।
ਇਹ ਤਾਂ ਗਲਤ ਬੰਦਾ ਇੱਕ ਨੰਬਰ ਦਾ। ਪੈਰ ਜਿਹੜਾ ਤੇ ਦੁਖਦਾ। ਹਾਏ ਹਾਏ, ਇਹ ਤਾਂ ਬਈ ਮੂੰਹ ਦਿਖਾਓ ਇਹਦਾ ਇੱਕ ਵਾਰ, ਮੂੰਹ ਮੂੰਹ ਦਿਖਾਓ ਇਹਦਾ ਮੈਨੂੰ ਇੱਕ ਵਾਰ।
ਮਾਸੀ ਦੇ ਘਰੇ।
ਆ ਇਹਦੀ ਮੰਮੀ ਧਿਆਨ ਨਹੀਂ ਰੱਖ ਸਕਦੀ ਹੈ। ਆ ਗਾਹ ਪਾਇਆ ਕੁੜੀਆਂ ਨੇ ਸਾਡੇ ਛੋਟੇ ਛੋਟੀਆਂ ਨੇ, ਇਹਨਾਂ ਨੇ।
ਮੇਰਾ birthday ਹੈ ਨਾ।
ਆ ਕੀ ਕੀਤਾ ਫਿਰ?
ਇਹ ਆਪਣੇ ਚਾਚਾ ਜੀ ਨਾਲ ਗਏ।
ਆਹ ਜੀ ਖਾਲਾ ਪਾਇਆ।
ਹੁਣ ਤੂੰ ਮੇਰੀ ਗੱਲ ਸੁਣੀ ਧਿਆਨ ਨਾਲ, ਠੀਕ ਆ? ਆਹ ਦੇਖ ਦੇਖ ਦੇਖ, ਇੱਥੇ ਕਿੰਨੇ ਲੋਕ ਬੈਠੇ ਨੇ, ਦਿਖਦੇ ਆ ਨਾ? ਜਿੰਨੇ ਲੋਕ ਵੀ ਬੈਠੇ ਆ ਨਾ, ਇਹ ਸਾਰੇ ਤੈਨੂੰ ਚੱਕਣ ਨੂੰ ਫਿਰਦੇ ਆ, ਸਮਝ ਲੈ ਕਿ ਆਹ ਦੇਖ, ਤੁਸੀਂ ਵੀ ਪਤਾ ਨਹੀਂ ਗੱਲ ਸਾਰੇ ਤੈਨੂੰ ਚੱਕਣ ਨੂੰ ਫਿਰਦੇ, ਇਸ ਕਰਕੇ ਨਾ ਤੂੰ ਬਸ ਤੂੰ ਬਸ ਇੱਥੇ ਹੀ ਬੈਠੀ ਰਹੀ ਮੇਰੀ ਗੋਦੀ ਦੇ ਵਿੱਚ।
ਚੱਕਣਾ
ਇੱਥੋਂ ਹਿੱਲ ਗਈ ਤਾਂ ਤੈਨੂੰ ਚੱਕ ਲੈਣਾ ਹੈ। ਉਹ ਦੇਖ ਦੇਖ ਦੇਖ, ਸਾਰੇ ਚੱਕਣ ਨੂੰ ਫਿਰਦੇ ਨੇ ਸਾਰੇ। ਤੂੰ ਹਿੱਲਣਾ ਨਹੀਂ, ਹੁਣ ਬੋਲਣਾ ਵੀ ਨਹੀਂ ਹੈਗਾ। ਜੇ ਤੂੰ ਬੋਲ ਪਈ ਨਾ ਇੱਥੇ, ਤੇਰੀ ਲੋਕੇਸ਼ਨ ਪਤਾ ਲੱਗ ਜਾਣਾ ਸਭ ਨੂੰ।
ਵੀਡੀਓ ਖਰਾਬ ਕਰਤੀ।
ਆ ਦੇਖ ਲੈ, ਤੇਰੀ ਲੋਕੇਸ਼ਨ ਸਭ ਨੂੰ ਪਤਾ ਲੱਗ। ਰੁਕ ਜਾ, ਰੁਕ ਜਾ।
Hello guys, welcome
ਦੇਖ ਦੇਖ, ਤੈਨੂੰ ਸਾਰੇ ਚੱਕਣ ਨੂੰ ਫਿਰਦੇ ਆ। ਤੂੰ ਬਸ ਇੱਥੋਂ ਹਿੱਲਣਾ ਨਹੀਂ, ਇੱਥੇ ਬੈਠੀ ਰਹਿ।
ਆਪਾਂ ਇੱਥੇ ਹੀ ਬੈਠਾਂਗੇ।
ਦੇਖ ਬਾਹਰ ਕਿੰਨੇ ਲੋਕ ਨੇ, ਸਾਰੇ ਤੈਨੂੰ ਚੱਕਣ ਨੂੰ ਫਿਰਦੇ ਆ। ਸੋਹਣੀ ਸੋਹਣੀ।
ਗਾਇਸ, ਮੈਂ ਤੁਹਾਨੂੰ ਇੰਨੀ ਵਾਰ ਬਤਾ ਚੁੱਕੀ ਹਾਂ ਕਿ ਮੇਰਾ birthday
ਹੁਣ ਤੂੰ ਮੇਰੀ ਗੱਲ ਸੁਣਨੀ ਇੱਕ ਸਿੱਧੀ ਸਿੱਧੀ। ਤੂੰ
ਇਧਰ ਇਧਰ ਕਰੋ, ਇਧਰ।
ਤੂੰ ਮੇਰੀ ਗੱਲ ਸੁਣ ਲੈ ਹੁਣ ਸਿੱਧੀ ਸਿੱਧੀ। ਤੂੰ ਇੱਥੇ ਜੇ ਕਿਸੇ ਬੋਲ ਪਈ ਨਾ, ਤੇਰੀ ਲੋਕੇਸ਼ਨ ਸਭ ਨੂੰ ਪਤਾ ਲੱਗਣਾ ਕਿ ਉਰੇ ਬੈਠੇ ਮੇਰੇ ਕੋਲ ਖੁੰਝੇ 'ਚ।
ਸਭ ਨੂੰ ਪਤਾ ਲੱਗ ਜਾਏਗਾ ਤੂੰ ਬੈਠੀ ਆ।
ਹਾਂ, ਚੁੱਪ ਕਰਕੇ ਬੈਠੀ ਰਹਿ ਆਰਾਮ ਨਾਲ।
ਇੱਥੇ ਚੁੱਪ ਬੈਠਾਂਗੇ।
ਦੇਖ, ਆ ਵੀ ਚੱਕਣ ਨੂੰ ਫਿਰਦਾ ਤੈਨੂੰ, ਜਿਹੜੀ ਕੋਲ ਆ ਰਹੀ ਹੈ ਤੇਰੇ। ਦੇਖ, ਤੈਨੂੰ ਚੱਕਣ ਨੂੰ ਫਿਰਦੇ ਆ ਵੀ ਤੈਨੂੰ ਚੱਕਣ ਨੂੰ ਫਿਰਦਾ, ਸਾਰੇ ਤੈਨੂੰ ਚੱਕਣ ਨੂੰ ਫਿਰਦੇ ਆ।
ਮੰਮੀ ਤੁਹਾਨੂੰ ਕਹਿੰਦੇ ਚੱਕਣ ਵਾਲੇ ਆ ਗਏ।
ਪੂਰੀ ਬੈਠੀ ਰਹੇ ਆਰਾਮ ਨਾਲ, ਬਸ ਹੁਣ ਹਿੱਲਣਾ ਨਹੀਂ ਇੱਥੋਂ।
ਚਲਾਇਆ ਮਾਮੂ ਕੋਲ ਆ ਜਾ।
ਦੇਖ ਦੇਖ ਦੇਖ, ਸਾਰੇ ਚੱਕਣ ਨੂੰ ਫਿਰਦੇ। ਤੈਨੂੰ ਕਿਹਾ ਸੀ ਨਾ ਮੈਂ, ਤੈਨੂੰ ਕਿਹਾ ਸੀ ਨਾ ਮੈਂ ਝੂਠ ਬੋਲ ਰਿਹਾ?
ਆਜਾ ਮਾਈਕਲ।
ਨਹੀਂ, ਇੱਕ ਮਿੰਟ ਰੁਕ ਜਾ, ਇੱਕ ਮਿੰਟ। ਮੈਂ ਤੈਨੂੰ ਝੂਠ ਬੋਲਿਆ ਕੁਛ ਹੈ? ਤੂੰ ਦੇਖ ਲਿਆ ਨਾ, ਦੇਖ ਲਿਆ ਨਾ ਤੂੰ ਕਿ ਸਾਰੇ ਚੱਕਣ ਨੂੰ ਫਿਰਦੇ ਆ? ਝੂਠ ਤਾਂ ਨਹੀਂ ਬੋਲਿਆ ਮੈਂ? ਦੱਸ ਦੇ ਇੱਕ ਵਾਰ ਹਾਂ ਜਾਂ ਨਾ ਕਰਕੇ। ਹੁਣ ਸੋਚਦੀ ਆ?
ਯੈਸ ਕਰ ਯੈਸ।
ਹਾਂ, ਬਸ ਫਿਰ ਚੱਲ, ਹੋ ਗਿਆ ਕੰਮ, ਓਕੇ। ਚੱਲ ਹੁਣ ਬੈਠੀ ਰਹਿ ਆਰਾਮ ਨਾਲ ਮੇਰੇ ਕੋਲ। ਲੋ ਜੀ, ਸ਼ਾਮ ਨੂੰ ਲੱਗਣਾ ਟੈਂਟ ਤੇ ਇਸ ਟਾਈਮ ਹੋਇਆ ਪਿਆ ਤੇ ਖਚਾ ਖਚ ਪ੍ਰੋਗਰਾਮ। Hello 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 hello. ਬਸ ਦੱਸ ਨਹੀਂ ਸਕਦਾ ਮੈਂ ਕੌਣ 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 ਆ। ਹੈਲੋ ਜੀ, ਇੱਕ ਉਹ ਦੇਖ ਪਿੱਛੇ ਲੁਕਿਆ ਫਿਰਦਾ। ਚਲੋ ਤਾੜੀਆਂ ਮਾਰ ਦੋ ਜੀ ਸਾਰੇ।
ਇਹਦੀ ਕੋਈ ਜ਼ਰੂਰਤ ਸੀ ਜਦ ਆ ਹੀ ਗਿਆ ਸੀ। ਆ ਆ ਜਿਹੜੀ ਹੁੰਦੀ ਹੈ ਨਾ, ਆ ਆ ਆ ਆ
ਆ ਕੈਮਰਾ ਚੱਲ ਰਿਹਾ, ਕੈਮਰਾ ਚੱਲ ਰਿਹਾ ਆ, ਕੈਮਰੇ 'ਚ ਸਭ ਕੈਦ ਹੋ ਰਿਹਾ, ਦੇਖੋ, ਟੈਨਸ਼ਨ ਨਾ ਲਓ। ਓ ਵਾਹ, ਓਹ ਓ ਵਾਹ। ਚਲੋ ਜੀ, ਅਗਲੇ ਗੈਸਟ ਆ ਗਏ।
ਗਿਫਟ ਤੇ ਗਿਫਟ ਉੱਪਰ ਹੋ ਚੁੱਕੇ ਆ ਸਿਸਟਮ। सो बात ये है कि birthday है जो वो बहुत अच्छा चला गया है।
गाइस,
तो अब मुझे ये इसका birthday था, तो मुझे ये बताओ मुझे ये बताओ कि अब पारी कौन करेगा?
साइकिल भी मिली।
ਹੁਣ ਨਿਕਲ ਮਾਰ
कब करोगे? और तुम तो करोगे, कब करोगे?
क्या भी
अभी करो। ओ पारी ऐसे नहीं, ऐसे नहीं, आराम से, आराम से।
ਮਾਚਿਸ ਵਾਲੀ ਪਾਈ ਦੇ
आए हाय हाय,
माची।
बस बस बस।
माची।
अच्छा सुनो, अब
ਮਾਚਿਸ ਵਾਲੀ ਪਾਰੀ, ਮਾਚਿਸ ਵਾਲੀ ਪਾਰੀ, ਜਿਵੇਂ ਮਾਚਿਸ ਚਲਾਈ ਦੀ ਨਾ ਪੈਸੇ ਕਰਕੇ, ਉਹ ਵਾਲੀ ਪਾਰੀ।
अरे वो भी पारी कर लेते हो अब। अच्छा मेरी बात सुनो, अब पारी तो होगी, अब जप्पी कौन पाएगा?
ਫਿਰ ਫਿਰ ਕਿਉਂ ਦਵਾਂ ਇੱਥੇ
ਹੁਣੇ ਮਛਰ ਗਿਆ ਦੋਨੋਂ ਜਵਾਕ ਤੇ ਹੁਣ ਦੇਖੋ ਕੀ ਕਰਦੀ ਆ। ਹੈ
ਅਰਸਲਾ ਤੇ ਰਾਜਦੀਪ, ਮੈਂ, ਜੀਜੂ, ਪਾਪਾ, ਇਹ ਵੀ ਰਾਜਦੀਪ ਵੀਰਾ, ਪਾਰੀ ਆਦਮ ਕਲੋਨੀ।
ਇੱਧਰ ਆ, ਕਿੱਥੇ ਲੈ ਕੇ ਜਾਈਏ ਇਹ? ਤੂੰ ਕਿੱਧਰ, ਤੂੰ ਕਿੱਧਰ, ਤੂੰ ਚੱਲ ਬੈਠ ਤੇ।
ਹੈ ਚਲਾ Mandy.
ਓ ਗਾਇਸ ਦੇਖੋ, ਵਿਆਹ ਦੇ ਘਰੇ, ਵਿਆਹ ਨਹੀਂ, ਜਨਮ ਦਿਨ ਵਾਲੇ ਘਰੇ
ਨਾ ਵਿਆਹ ਵਾਲੇ ਘਰੇ,
ਸਭ ਆ ਰਿਹਾ ਤੇਰਾ ਵੀਡੀਓ ਦੇ ਵਿੱਚ, ਬੋਲ।
ਉਹ ਵਿਆਹ ਵਾਲੇ ਘਰੇ ਆਏ ਹੈਗੇ ਆ। ਆਹ ਦਾ ਹਾਲ ਬੁਰਾ ਤੇਰਾ ਕੀ ਪੁੱਛਾਂ ਮੁਟਿਆਰੇ ਤੇਰਾ, ਮੈਨੂੰ ਨਹੀਂ ਆਉਂਦਾ ਅੱਗੇ।
ਇਹਨੇ ਆਈਟਮ ਪੇਸ਼ ਕਰਵਾਉਣੀ ਸੀ ਤੇ ਅੱਧੀ ਰਹਿ ਗਈ ਆਈਟਮ ਇਹਦੀ। ਉਹ ਤਾਂ ਗਿਫਟ ਹੀ ਗਿਫਟ ਹੋ ਗਏ ਕਾਕੂ ਤੁਹਾਡੇ ਕੋਲੇ, ਇੰਨੇ ਗਿਫਟ ਹੋ ਗਏ।
ਟੀਨੂ ਦੀਦੀ, ਟੀਨੂ ਸੁਨੇਹਾ ਭੋਲਾ ਚੂਹਾ ਲੈਣ ਗਏ। ਟੀਨੂ ਦੀਦੀ, ਟੀਨੂ ਦੀਦੀ ਕਹਿੰਦੇ ਭੋਲਾ ਚੂਹਾ ਗਿਫਟ ਲੈਣ ਗਏ, ਭੋਲਾ ਚੂਹਾ ਲੈਣ ਗਏ ਗਿਫਟ ਤੁਹਾਡਾ।
ਹਾਂਜੀ,
ਓ ਵਾਓ, ਕਿੰਨੀ ਸੋਹਣੀ ਹੈ, ਹਨਾ? ਦੇਖੀ, ਤੁਸੀਂ ਲੈ ਕੇ ਆਏ ਨਾ?
ਖੋਲੀ ਜਾਓ, ਖੋਲੀ ਜਾਓ।
ਗਿਫਟ ਆ ਗਿਆ।
ਲੈ ਆਹ ਕਿੱਧਰੋਂ ਆ ਗਿਆ ਦੀਵਾਲੀ ਦਾ ਮੇਨ ਪਟਾਕਾ ਲਾਸਟ ਵਾਲਾ? ਓ ਵਾਓ,
ਵਾਓ, ਦੇਖੋ ਕਿੰਨਾ ਵੱਡਾ, ਕਿੰਨਾ ਖੁਸ਼ ਹੋਇਆ ਤੁਹਾਡਾ ਗਿਫਟ।
ਚਲੋ ਖੋਲੋ, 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 ਖੋਲੋ।
ਚਲੋ ਚਲੋ, ਫੜ ਦੋ, ਫੜ ਦੋ, ਫੜ ਦੋ, ਲੈ ਫੜ।
ਉਹਨਾਂ ਨੂੰ ਖੋਲ ਲੈਂਦੇ।
ਅਰੇ ਮਾੜਾ ਜਿਹਾ ਨੂੰ ਖੋਲ ਕੇ ਦਿੱਤਾ।
ਨਾ ਨਾ, ਖੋਲ ਦਿੰਦੇ, ਖੋਲ ਦੇਣਾ, ਦੇਖੀ ਫਿਰ ਤਾਂ ਰਹਿਣ ਦੇ, ਖੋਲਣ ਦੇ ਉਹਨਾਂ ਨੂੰ, ਆਪੇ ਖੋਲਣ।
ਉਹ ਤੂੰ ਆਪਦੇ ਖੋਲ, ਬੈਠ ਜਾ।
ਖੋਲੋ, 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 ਖੋਲੋ,
ਆ ਤੇਰਾ ਇੱਕ ਰਹਿ ਗਿਆ, ਅਰੇ ਟੇਪ ਤੇ ਲਾ ਦੋ ਵਿਚਾਰੇ।
ਖੋਲੋ।
ਵਾਓ, ਇਹ ਕੀ ਆ?
ਓ।
ਕਲਰਿੰਗ ਮੈਟ ਆ, I think washable ਵੀ ਹੁੰਦੇ ਆ ਕਿ।
ਹਾਂ।